ਜੈ ਭੀਮ, ਗੁੱਡ ਆਫਟਰਨੂਨ। ਅੱਜ ਦੀ ਇਸ ਪੱਤਰਕਾਰ ਮਿਲਣੀ ਚ ਸਵਾਗਤ ਹੈ, ਜੀ ਆਇਆਂ ਨੂੰ। ਸਾਥੀਓ, ਪੰਜਾਬ ਦੇ ਅੰਦਰ ਲਗਭਗ 3.5 3.75 ਸਾਲ ਤੋਂ ਝੂਠ ਔਰ ਭਰਮ ਔਰ ਗੁੰਮਰਾਹ ਕਰਨ ਦੇ ਲਗਾਤਾਰ ਪ੍ਰਯਾਸ ਹੋ ਰਹੇ ਨੇ ਔਰ ਇਹ ਪ੍ਰਯਾਸ ਹੋਰ ਕੋਈ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਆਮ ਆਦਮੀ ਪਾਰਟੀ ਦੇ ਵਜ਼ੀਰ, ਮੁੱਖ ਮੰਤਰੀ ਔਰ ਜਿਹੜੇ ਕੌਮੀ ਜਿਹੜੇ ਕਨਵੀਨਰ ਨੇ ਔਰ ਕੌਮੀ ਕੋ ਕਨਵੀਨਰ ਸਿਸੋਦੀਆ ਜੀ, ਸਾਰੇ ਮਿਲ ਕੇ ਕਰਦੇ ਪਏ ਨੇ। ਔਰ ਇਹ ਭਰਮ ਭੁਲੇਖਿਆਂ ਨੂੰ ਦੂਰ ਕਰਨਾ ਵੀ ਕਦੀ-ਕਦੀ ਬਹੁਤ ਜ਼ਰੂਰੀ ਹੁੰਦਾ ਹੈ ਔਰ ਅੱਜ ਉਸੇ ਸੰਦਰਭ 'ਚ ਅਸੀਂ ਪੱਤਰਕਾਰ ਮਿਲਣੀ ਸੱਦੀ ਹੈ। ਸਾਡੇ ਵਿੱਚ ਨੇ ਸਰਦਾਰ Iqbal Singh Lalpura. ਲਾਲਪੁਰਾ ਜੀ ਰਿਟਾਇਰਡ ਆਈਪੀਐਸ ਅਫਸਰ ਨੇ ਔਰ ਨੈਸ਼ਨਲ ਕਮਿਸ਼ਨ ਮਿਨੋਰਟੀ ਕਮਿਸ਼ਨ ਉਹਦੇ ਚੇਅਰਮੈਨ, ਸਾਬਕਾ ਚੇਅਰਮੈਨ ਨੇ ਔਰ ਵਰਤਮਾਨ 'ਚ ਸਾਡੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਟੌਪ ਬਾਡੀ ਹੈ, ਜਿਹਨੂੰ ਕਹਿੰਦੇ ਪਾਰਲੀਮੈਂਟਰੀ ਬੋਰਡ, ਪਾਰਲੀਮੈਂਟਰੀ ਬੋਰਡ ਦੇ ਮੈਂਬਰ ਨੇ। ਔਰ ਲਾਲਪੁਰਾ ਜੀ ਜਿਹੜਾ ਹੈਗਾ ਸਿੱਖ ਜਗਤ ਦੇ ਅੰਦਰ, ਸਿੱਖ ਧਰਮ ਦੇ ਅੰਦਰ ਆਪਣੀ ਲੇਖਣੀ ਕਰਕੇ, ਆਪਣੀ ਕਿਤਾਬਾਂ ਕਰਕੇ ਇੱਕ ਅਲੱਗ ਇਹਨਾਂ ਨੇ ਨਿਵੇਕਲਾ ਸਥਾਨ ਬਣਾਇਆ। ਇਹਨਾਂ ਨੇ ਗੁਰੂ ਮਹਾਰਾਜ ਦੀ ਜਿਹੜੀ ਬਾਣੀ ਹੈ ਔਰ ਗੁਰੂ ਮਹਾਰਾਜ ਦਾ ਜਿਹੜਾ ਉਪਦੇਸ਼ ਹੈ, ਕਿਤਾਬਾਂ ਦੇ ਰਾਹੀਂ ਜਿਹੜਾ ਹੈਗਾ ਅਲੱਗ-ਅਲੱਗ ਸਥਾਨਾਂ 'ਚ ਪਹੁੰਚਾਉਣ ਦੀ ਕਈ ਸਾਲਾਂ ਤੋਂ ਕੋਸ਼ਿਸ਼ ਵੀ ਡਿਊਰਿੰਗ ਸਰਵਿਸ ਵੀ ਕਰ ਰਹੇ ਸੀ ਔਰ ਹੁਣ ਵੀ ਕਰ ਰਹੇ ਨੇ। ਸਰਦਾਰ ਨਾਲ ਬੈਠੇ ਸਰਦਾਰ ਫਤਿਹ ਸਿੰਘ ਜੰਗ ਬਾਜਵਾ ਜੀ। ਬਾਜਵਾ ਜੀ, ਤੁਸੀਂ ਜਾਣੇ ਪਛਾਣੇ ਚਿਹਰੇ ਹੋ ਪਾਰਟੀ ਦੇ ਔਰ ਇਸ ਵਕਤ ਮੀਤ ਪ੍ਰਧਾਨ ਨੇ ਔਰ ਅੱਜ ਇਸ ਪ੍ਰੈਸ ਕਾਨਫਰੰਸ ਵਿੱਚ ਉਚੇਚੇ ਤੌਰ ਤੇ ਆਏ ਨੇ। ਸਰਦਾਰ ਜਗਦੀਪ ਚੀਮਾ ਜੀ। ਜਗਦੀਪ ਚੀਮਾ ਜੀ ਨੇ ਥੋੜ੍ਹੇ ਦਿਨ ਪਹਿਲੇ ਭਾਰਤੀ ਜਨਤਾ ਪਾਰਟੀ ਦੇ ਅੰਦਰ ਇੱਕ ਦਮਦਾਰ ਐਂਟਰੀ ਕੀਤੀ ਔਰ ਐਂਟਰੀ ਤੋਂ ਬਾਅਦ ਲਗਾਤਾਰ ਜਿਹੜਾ ਹੈਗਾ ਪਾਰਟੀ ਦੇ ਅੰਦਰ ਕੰਟਰੀਬਿਊਸ਼ਨ ਦੇ ਰਹੇ ਨੇ, ਸੇਵਾ ਕਰ ਰਹੇ ਨੇ। ਬਲਵਿੰਦਰ ਜੀ ਡੀਐਸਪੀ, ਰਿਟਾਇਰਡ ਡੀਐਸਪੀ ਨੇ, ਇਹਨਾਂ ਨੂੰ ਬੀਜੇਪੀ ਜੁਆਇਨ ਕੀਤੀ। ਸਾਡੇ ਨਾਲ ਹੈ ਕਰਨਲ ਜੈਬੰਸ ਜੀ। ਕਰਨਲ ਜੈਬੰਸ ਜੀ ਸਾਡੇ ਪਾਰਟੀ ਦੇ ਮੁੱਖ ਪ੍ਰਵਕਤਾ ਨੇ, ਚੀਫ ਸਪੋਕਸਪਰਸਨ ਨੇ ਔਰ ਤੁਸੀਂ ਤੁਹਾਡੇ ਗਰੁੱਪਾਂ ਦੇ ਅੰਦਰ ਕਾਫੀ ਵਿਦ ਕਰਨਲ ਜੈਬੰਸ ਦੇ ਨਾਂ ਤੇ ਤੁਹਾਡੇ ਕੋਲ ਮੈਸੇਜੇਸ ਵੀ ਆਉਂਦੇ ਹੋਣੇ ਆ, ਪੰਜਾਬ ਪਲਸ ਦੇ ਨਾਂ ਤੇ, ਉਹਦੇ ਨਾਲ ਰਾਹੀਂ ਵੀ ਬਹੁਤ ਅੱਛੀ ਤਰ੍ਹਾਂ ਪੰਜਾਬ ਦੇ ਅੰਦਰ ਪੰਜਾਬ ਦੇ ਰੀਅਲ ਇਸ਼ੂਜ਼ ਦੇ ਉੱਪਰ ਔਰ ਗੁਰਬਾਣੀ, ਗੁਰੂ ਮਹਾਰਾਜ, ਇਹਨਾਂ ਜੀਵਨ ਦੇ ਉੱਪਰ ਕੰਟਰੀਬਿਊਟ ਕਰ ਰਹੇ ਨੇ। ਮੈਂ ਹੁਣ ਬੇਨਤੀ ਕਰਾਂਗਾ ਲਾਲਪੁਰਾ ਜੀ ਨੂੰ ਕਿ ਬਿਨਾਂ ਦੇਰੀ ਜਿਹੜਾ ਹੈਗਾ ਜਿਸ ਪਰਪਸ ਦੇ ਨਾਲ ਪੱਤਰਕਾਰ ਮਿਲਣੀ ਸੱਦੀ ਹੈ, ਆਪ ਸਭ ਜੀ ਨਾਲ ਉਹ ਗੱਲ ਸ਼ੇਅਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ। ਜਿਵੇਂ ਜੋਸ਼ੀ ਜੀ ਨੇ ਦੱਸਿਆ, ਅਸੀਂ ਕੁਝ ਐਸੇ ਮੁੱਦੇ ਜਿਹੜੇ ਪਹਿਲਾਂ ਹੀ ਗਲਤ ਹੈ, ਜੋ ਕੱਲ ਅਮਨ ਅਰੋੜਾ ਜੀ ਨੇ ਗੱਲ ਕੀਤੀ ਹੈ ਪ੍ਰਧਾਨ ਮੰਤਰੀ ਜੀ ਬਾਰੇ, ਤੇ ਬਾਕੀ ਜੋ ਪੰਜਾਬ ਦੇ ਵਿੱਚ ਨਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਆ, ਸ਼ਹੀਦੀ ਪੁਰਬ ਮਨਾਉਂਦੇ ਆ, ਜੋ ਗਲਤ ਗੱਲਾਂ ਕੀਤੀਆਂ ਗਈਆਂ, ਮੈਂ ਪਹਿਲੀ ਗੱਲ ਤਾਂ ਇਹ ਤੁਹਾਡੇ ਧਿਆਨ 'ਚ ਲਿਆਉਣਾ ਕਿ ਗੁਰੂ ਸਾਰਿਆਂ ਦੇ ਸਾਂਝੇ ਨੇ। ਗੁਰਬਾਣੀ ਦਾ ਇੱਕ ਸਿਧਾਂਤ ਹੈ, ਜਗ ਗਿਆਨੀ ਵਿਰਲਾ ਆਚਾਰੀ।
ਗਿਆਨ ਨਾਲ ਜੀਵਨ ਨਹੀਂ ਬਣਦਾ, ਜੀਵਨ ਬਣਦਾ ਉਸ ਨੂੰ ਜੀਣ ਨਾਲ। ਤੇ ਅਮਨ ਅਰੋੜਾ ਜੀ ਨੂੰ ਮੇਰੇ ਤਾਂ ਬੱਚਿਆਂ ਸਮਾਨ ਹੈ, ਮੈਂ ਉਹਨੂੰ ਸਮਝਾਵਾਂਗਾ ਕਿ ਤੈਨੂੰ ਨੌਲੇਜ ਨਹੀਂ ਹੈਗਾ, ਅਗਿਆਨੀ ਹੈ ਤੇ ਤੁਹਾਨੂੰ ਇਹ ਗੱਲ ਕਰਨੀ ਨਹੀਂ ਸੀ ਚਾਹੀਦੀ, ਕਿਉਂਕਿ ਗੱਲ ਉਹੀ ਚੰਗੀ ਹੁੰਦੀ ਹੈ ਜਿਹੜੀ ਤੱਥਾਂ ਤੇ ਆਧਾਰਿਤ ਹੋਵੇ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਪੰਜਾਬ ਵਾਲਿਆਂ ਨੂੰ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਸੈਸ਼ਨ ਕਿਉਂ ਕਰ ਰਹੇ ਹੋ ਅਨੰਦਪੁਰ ਸਾਹਿਬ ਦੇ ਵਿੱਚ ਦਿਨ ਮਨਾਉਣ ਤੇ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਜਿਹੜੀ ਹੈ ਉਹ ਚਾਂਦਨੀ ਚੌਕ ਦਿੱਲੀ ਵਿੱਚ ਹੋਈ ਹੈ ਤੇ ਦਿੱਲੀ ਵਿੱਚ ਹੀ ਮੇਨ ਫੰਕਸ਼ਨ ਹੋਣਾ ਚਾਹੀਦਾ ਸੀ। ਗੁਰੂ ਸਾਹਿਬ ਇੱਥੋਂ ਜੁਲਾਈ ਅਗਸਤ ਤੇ ਚਲੇ ਗਏ ਸੀ। ਜਾਂ ਤਾਂ ਤੁਸੀਂ ਜੁਲਾਈ ਅਗਸਤ ਵਿੱਚ ਫੰਕਸ਼ਨ ਕਰਦੇ ਜਾਂ ਫੰਕਸ਼ਨ ਉਦੋਂ ਕਰਦੇ ਜਦੋਂ ਸੀਸ ਵਾਪਸ ਇੱਥੇ ਆਇਆ, ਉਹ ਹਲੇ ਹਫਤਾ 10 ਦਿਨ ਹੋਰ ਬਾਅਦ ਦੇ ਵਿੱਚ ਫੰਕਸ਼ਨ ਹੈਗਾ। ਸੋ ਇੱਕ ਅਗਿਆਨਤਾ ਜਿਹੜੀ ਹੈ ਤੁਹਾਨੂੰ ਆਪ ਨੂੰ ਹੈ, ਤੁਹਾਡੇ ਅੰਦਰ ਤਾਂ ਚਾਨਣ ਹੈ ਨਹੀਂ ਗੁਰਬਾਣੀ ਦਾ, ਫਿਰ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਦੂਜੀ ਗੱਲ ਹੈ ਕਿ ਪ੍ਰਧਾਨ ਮੰਤਰੀ ਜੀ ਹਮੇਸ਼ਾ ਹੀ ਸਿੱਖ ਧਰਮ ਨੂੰ ਪ੍ਰਚਾਰ ਕਰਦੇ ਆ, ਪ੍ਰਸਾਰ ਕਰਦੇ ਆ, ਸਮਾਜ ਦੇ ਵਿੱਚ ਸਮੱਸਿਆਵਾਂ ਹੱਲ ਕਰਦੇ ਆ, ਔਰ ਉਹਨਾਂ ਨੇ ਇੰਨੇ ਕੰਮ ਜਦੋਂ ਤੋਂ ਪਿਛਲੇ 11 ਸਾਲ ਤੋਂ ਉਹਨਾਂ ਨੇ ਟੇਕ ਓਵਰ ਕੀਤਾ, ਸਿੱਖ ਕੌਮ ਦੇ ਕੀਤੇ ਆ ਕਿ ਕਿਤਾਬਾਂ 'ਚ ਵੀ ਪੂਰੇ ਨਹੀਂ ਆਉਂਦੇ। ਉਹਨਾਂ ਬਾਰੇ ਮੈਂ ਵੀ ਕਿਤਾਬ ਲਿਖੀ ਸੀ, ਸੇਵਕ ਕੋ ਸੇਵਾ ਬਨ ਆਈ, ਉਹਦੇ 'ਚ ਸਾਰਾ ਉਹਨਾਂ ਦੇ ਬਾਰੇ ਜ਼ਿਕਰ ਕੀਤਾ ਕਿ ਉਹਨਾਂ ਨੇ ਕਿਹੜੇ ਕਿਹੜੇ ਕੰਮ ਕੀਤੇ ਔਰ ਉਸ ਤੋਂ ਬਾਅਦ ਕਿੰਨੇ ਹੋਰ ਹੋ ਗਏ, ਇਹਨਾਂ ਦੀ ਇੱਕ ਲੰਬੀ ਸੂਚੀ ਹੈਗੀ ਹੈ। ਤੀਜੀ ਗੱਲ ਹੈ ਕਿ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਤੇਗ ਬਹਾਦਰ ਸਾਹਿਬ ਦੀ ਬੇਅਦਬੀ ਕੀਤੀ ਹੈ ਅਨੰਦਪੁਰ ਸਾਹਿਬ ਦੇ ਵਿੱਚ, ਤੁਸੀਂ ਇਹ ਆਖਿਆ ਕਿ ਅਸੀਂ ਅਨੰਦਪੁਰ ਸਾਹਿਬ ਸੈਸ਼ਨ ਕਰਾਂਗੇ, ਕੀ ਉਹਦੇ 'ਚ ਕੋਈ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਬਾਰੇ ਗੱਲ ਹੋਈ? ਕੋਈ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਬਾਰੇ ਗੱਲ ਹੋਈ? ਸ਼ਹਾਦਤ ਕਿਉਂ ਦਿੱਤੀ ਗਈ, ਇਹਦੇ ਬਾਰੇ ਕੋਈ ਗੱਲ ਹੋਈ? ਤੁਸੀਂ ਗੱਲਾਂ ਤਾਂ ਉੱਥੇ ਕਰਦੇ ਰਹੇ ਪੰਜਾਬ ਦੀਆਂ, ਪੰਜਾਬ ਦਾ ਹੱਕ ਇੱਥੇ ਰੱਖ, ਯੂਨੀਵਰਸਿਟੀ, ਪਾਣੀ, ਚੰਡੀਗੜ੍ਹ, ਐਜੂਕੇਸ਼ਨ, ਪੰਜਾਬ ਆਪਣੇ ਹੱਕ ਲੈਣਾ ਜਾਣਦਾ ਹੈ, ਅਗਨੀਵੀਰ, ਸ਼ਹਾਦਤ, ਪੰਜਾਬ ਕਿੱਥੇ ਹੋਵੇ, ਬਾਹਰ ਤੋਂ ਹਮਲੇ ਹੋਣ ਤੇ ਅੰਦਰੋਂ, ਇਹ ਸਰ ਭਗਵੰਤ ਸਿੰਘ ਮਾਨ ਦਾ ਬਿਆਨ ਹੈ। ਸਰ ਭਗਵੰਤ ਸਿੰਘ ਮਾਨ ਮੇਰੇ ਖਿਆਲ ਹੈ ਵੀ ਸਾਡੇ ਸਭ ਤੋਂ ਵੱਡੇ ਮਜ਼ਾਕੀਆ ਕਲਾਕਾਰ ਹੈ, ਜਿਹੜੇ ਹਰ ਬੰਦੇ ਨੂੰ ਵੀ ਮਜ਼ਾਕ ਕਰਨਾ ਜਾਣਦੇ ਆ, ਹਰ ਸੰਸਥਾ ਦੇ ਵਿੱਚ ਮਜ਼ਾਕ ਕਰਦੇ ਆ, ਪਰ ਭਾਵੇਂ ਵਿਧਾਨ ਸਭਾ ਹੋਵੇ ਤੇ ਭਾਵੇਂ ਆ ਜਿਹੜੀ ਦੂਜੀ ਜਗ੍ਹਾ ਕੀਤਾ ਹੋਵੇ। ਸੋ ਇਹ ਗੱਲਾਂ ਪੰਜਾਬ ਅੱਗੇ ਵਧੇਗਾ ਸੀਰੀਅਸਨੈਸ ਨਾਲ। ਮੈਨੂੰ ਨਹੀਂ ਲੱਗਦਾ ਕਿ ਅਮਨ ਅਰੋੜਾ ਜੀ ਨੂੰ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਵੀ ਆਉਂਦੀਆਂ ਹੋਣ ਜਾਂ ਪੰਜ ਸ਼ਬਦ ਜਿਹੜੇ ਆ ਗੁਰੂ ਤੇਗ ਬਹਾਦਰ ਸਾਹਿਬ ਦੇ ਉਹਨਾਂ ਨੂੰ ਪਤਾ ਹੋਵੇ, ਜਿਹੜਾ ਫਲਸਫਾ ਉਹਨਾਂ ਨੇ ਦਿੱਤਾ। ਇਹ ਜਿਹੜੀਆਂ ਗੱਲਾਂ ਨੇ ਇਹ ਲੇਕਿਨ ਕੀਤੀਆਂ ਸਾਰਿਆਂ ਨੇ ਹੋਈ। ਅਮਨ ਅਰੋੜਾ ਜੀ ਅਨੰਦਪੁਰ ਸਾਹਿਬ 'ਚ ਗੱਲ ਕਰ ਰਹੇ ਸੀ, ਸਰਕਾਰ ਧਾਰਮਿਕ ਸਮਾਗਮ ਨਹੀਂ ਕਰਵਾ ਸਕਦੀ ਤੇ ਤੁਸੀਂ ਕਿਉਂ ਕਰਾਉਂਦੇ ਹੋ? ਜੇ ਤੁਸੀਂ ਕਰਵਾ ਹੀ ਨਹੀਂ ਸਕਦੇ ਤੇ ਤੁਸੀਂ ਕਰਵਾ ਕਿਉਂ ਰਹੇ ਹੋ? ਫਿਰ ਧਰਮ, ਫਿਰ ਅੱਗੇ ਗੱਲ ਕਰਦੇ ਆ ਮਨੀਪੁਰ ਦੀ ਕਲੈਸ਼ਿਸ ਦੀ, ਨੋ ਹਰਿਆਣਾ ਕਲੈਸ਼ਿਸ ਦੀ, ਨੋ ਹਿੰਦੂ ਰਾਸ਼ਟਰਾ ਐਂਡ ਨੋ ਖਾਲਿਸਤਾਨ, ਜੁਗ ਜੁਗ ਜੀਵੇ ਹਿੰਦੁਸਤਾਨ। ਇਹ ਗੱਲਾਂ ਕਿਸੇ ਤਰ੍ਹਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਨਾਲ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਹਨ। ਸੋ ਇਹੋ ਜਿਹੇ ਅਗਿਆਨੀ ਆਦਮੀ ਨੂੰ ਗੱਲ ਪ੍ਰਾਈਮ ਮਿਨਿਸਟਰ ਦੇ ਕਰਨ ਦੀ, ਜਿੱਥੇ ਸੀਸਗੰਜ ਸਾਹਿਬ ਤੇ ਸਮਾਗਮ ਹੋਏ, ਪ੍ਰਧਾਨ ਮੰਤਰੀ ਜੀ ਨੇ ਉੱਥੇ ਜਾ ਕੇ ਮੱਥਾ ਟੇਕ ਕੇ ਆਏ, ਪਟਨਾ ਸਾਹਿਬ ਮੱਥਾ ਟੇਕ ਕੇ ਆਏ। ਉਸ ਤੋਂ ਬਾਅਦ ਉੱਥੇ ਦੇਸ਼ ਦੇ ਸਭ ਤੋਂ ਵੱਡੇ ਰਾਸ਼ਟਰਪਤੀ ਜਿਹੜੇ ਨੇਤਾ ਨੇ, ਰਾਸ਼ਟਰਪਤੀ ਜੀ ਉੱਥੇ ਸੀਗੇ, ਉੱਥੇ ਹੋਮ ਮਿਨਿਸਟਰ ਸੀਗੇ, ਉੱਥੇ ਵਾਈਸ ਪ੍ਰੈਜ਼ੀਡੈਂਟ ਸੀਗੇ, ਤੇ ਉਹਨਾਂ ਤੋਂ ਪ੍ਰਧਾਨ ਮੰਤਰੀ ਜੀ ਆਪ ਵੀ ਕੁਰੂਕਸ਼ੇਤਰ ਦੇ ਵਿੱਚ ਉਹਨਾਂ ਨੇ ਗੁਰਬਾਣੀ ਦੀ ਗੱਲ ਕੀਤੀ ਹੈ। ਉਹਨਾਂ ਦਾ ਭਾਸ਼ਣ ਤੁਸੀਂ ਸੁਣ ਲਓ, ਕਿਸ ਤਰ੍ਹਾਂ ਉਹਨਾਂ ਨੇ ਗੁਰਬਾਣੀ ਦੀ ਵਿਆਖਿਆ ਕੀਤੀ ਹੈ। ਹਰਿਆਣੇ ਦੇ ਇਹਨਾਂ ਦੋ ਗੱਲਾਂ 'ਚ ਇੱਕ ਵੱਡੀ ਗੱਲ ਕਿ ਜਿਹੜਾ ਦਿੱਲੀ 'ਚ ਫੰਕਸ਼ਨ ਹੋਇਆ, ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਦੀ ਸਰਕਾਰ ਨੇ ਮਿਲ ਕੇ ਕੀਤਾ। ਜਿਹੜਾ ਹਰਿਆਣੇ ਦਾ ਹੋਇਆ ਸਮਾਗਮ, ਉੱਥੇ ਵੀ ਝੀਂਡਾ ਜੀ ਹਾਜ਼ਰ ਸੀ, ਸਰ ਜਗਦੀਸ਼ ਸਿੰਘ ਝੀਂਡਾ, ਦਿੱਲੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ, ਤੇ ਸਰਕਾਰ ਨੇ ਮਿਲ ਕੇ ਕੀਤਾ। ਇੱਥੇ ਤਾਂ ਇਹ ਆਪਣੀਆਂ ਆਪਣੀਆਂ ਮੰਜੀਆਂ ਲਾ ਕੇ ਬੈਠੇ ਸੀ, ਜਿਨ੍ਹਾਂ ਨੇ ਬਾਬੇ ਬਕਾਲੇ 22 ਮੰਜੀਆਂ ਲੱਗੀਆਂ ਹੋਈਆਂ ਸੀ, ਇੱਥੇ ਵੀ ਇਹ ਮੰਜੀਆਂ ਲਾ ਕੇ ਬੈਠੇ ਸੀ। ਇਹਨਾਂ ਨੇ ਤਾਂ ਐਸਜੀਪੀਸੀ ਨੂੰ ਵੀ ਨਾਲ ਨਹੀਂ ਲਿਆ। ਫਿਰ ਇਹ ਝੂਠ ਬੋਲਦੇ ਆ ਕਿ ਜੀ ਅਸੀਂ ਸਭ ਨੂੰ ਇਨਵਾਈਟ ਕੀਤਾ। ਇਨਵਾਈਟ ਕਿਹੜੇ ਨੂੰ ਕੀਤਾ ਮੈਨੂੰ ਤਾਂ ਪਤਾ ਨਹੀਂ। ਮੈਂ 21 ਤਰੀਕ ਨੂੰ ਵੀ ਉੱਥੇ ਬੋਲ ਕੇ ਆਇਆ, ਮੈਂ ਤੇ ਜਥੇਦਾਰ ਸਾਹਿਬ ਖਾਲਸਾ ਸਕੂਲ ਦੇ ਵਿੱਚ ਫੰਕਸ਼ਨ ਸੀ, ਕੱਲ ਵੀ ਉੱਥੇ ਬੋਲ ਕੇ ਆਇਆ। ਜਿਵੇਂ ਜੋਸ਼ੀ ਜੀ ਤੁਹਾਨੂੰ ਦੱਸ ਰਹੇ ਸੀ ਕਿ ਮੈਂ ਪਾਰਲੀਮੈਂਟ ਬੋਰਡ ਦਾ ਮੈਂਬਰ ਹਾਂ, 26 ਕਿਤਾਬਾਂ ਦਾ ਲੇਖਕ ਹਾਂ, ਔਰ ਉਸ ਤੋਂ ਬਾਅਦ ਉੱਥੇ ਹੀ ਹਾਜ਼ਰ ਸੀਗਾ। ਜਿਹੜੀ ਆ ਚੇਅਰਮੈਨ ਹੈ, former chairman National Minority Commission ਦਾ, ਸਿੱਖ ਧਰਮ ਨੂੰ ਵਰਲਡ 'ਚ ਰਿਪਰੈਜ਼ੈਂਟ ਕਰਦਾ, ਤੇ ਮੈਨੂੰ ਤਾਂ ਭਾਈ ਤੁਸੀਂ ਬੁਲਾਇਆ ਨਹੀਂ, ਨਾ ਸੁਨੇਹਾ ਹੀ ਦਿੱਤਾ। ਮੈਨੂੰ ਪੱਤਰਕਾਰ ਵੀਰਾਂ ਨੇ 21 ਤਰੀਕ ਨੂੰ ਪੁੱਛਿਆ ਸੀ ਕਿ ਤੁਸੀਂ ਖਾਲਸਾ ਸਕੂਲ, ਮੈਂ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਬੋਲ ਕੇ ਆਏ ਆ ਕਿ ਤੁਹਾਨੂੰ ਬੁਲਾਇਆ। ਮੈਂ ਕਿਹਾ ਵੀ ਸਾਨੂੰ ਕਿਸੇ ਨੇ ਬੁਲਾਇਆ ਨਹੀਂ, ਜੇ ਬੁਲਾਇਆ ਤਾਂ ਅਸੀਂ ਜ਼ਰੂਰ ਆਵਾਂਗੇ। ਜਿਸ ਤਰ੍ਹਾਂ ਦਾ ਇਹ ਸਮਾਗਮ ਕਰ ਰਹੇ ਸੀ, ਅਸੀਂ ਪੂਰੀ ਅਕੀਦਤ ਨਾਲ ਭਾਰਤੀ ਜਨਤਾ ਪਾਰਟੀ ਨੇ ਉੱਥੇ ਕੀਰਤਨ ਦਰਬਾਰ ਕਰਾਇਆ। ਉੱਥੇ ਕੋਈ ਰਾਜਸੀ ਭਾਸ਼ਣ ਨਹੀਂ ਹੋਇਆ। ਗਜੇਂਦਰ ਜੀ ਸਿੰਘ ਸ਼ੇਖਾਵਤ ਜੀ ਉੱਥੇ Cultural Minister Government of India ਦੇ ਹਾਜ਼ਰ ਸੀ। ਉਹਨਾਂ ਨੇ ਕੇਵਲ ਤੇ ਕੇਵਲ ਗੁਰਬਾਣੀ ਦੀ ਗੱਲ ਕੀਤੀ ਹੈ, ਗੁਰੂ ਇਤਿਹਾਸ ਦੀ ਗੱਲ ਕੀਤੀ ਹੈ। ਸੋ ਇਹ ਜਿਹੜਾ ਮੈਂ ਪਹਿਲਾਂ ਅਮਨ ਅਰੋੜਾ ਜੀ ਨੂੰ ਕਵਾਂਗਾ ਕਿ ਤੁਸੀਂ ਆਪਣੀ ਅਗਿਆਨਤਾ ਦੂਰ ਕਰੋ। ਜੇ ਤੁਹਾਨੂੰ ਨੌਲੇਜ ਹੀ ਨਹੀਂ, ਫਿਰ ਲੋਕਾਂ ਨੂੰ ਕਿਉਂ ਭੰਬਲ ਭੂਸੇ ਪਾਉਂਦੇ ਹੋ, ਕਿਉਂ ਗੁੰਮਰਾਹ ਕਰਦੇ ਹੋ? ਪੰਜਾਬੀ ਅੱਗੇ ਬੜੇ ਗੁੰਮਰਾਹ ਹੋਏ ਆ, ਬੜਾ ਨੁਕਸਾਨ ਪੰਜਾਬ ਦਾ ਹੋ ਚੁੱਕਾ ਹੈ। ਅਗਲੀ ਜਿਹੜੀ ਸਭ ਤੋਂ ਵੱਡੀ ਗੱਲ ਮਾੜੀ ਕੀਤੀ ਹੈ, ਜਿਹਦੇ ਲਈ ਇਹ ਸਾਰੇ ਕਸੂਰਵਾਰ ਨੇ, ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਸੈਸ਼ਨ ਕਰਕੇ ਆਏ। ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਦੀ ਤਾਂ ਗੱਲ ਹੀ ਨਹੀਂ ਕੀਤੀ, ਨਾ ਤੁਸੀਂ ਗੁਰਬਾਣੀ ਦੀ ਗੱਲ ਕੀਤੀ ਹੈ, ਨਾ ਗੁਰੂ ਦੇ ਇਤਿਹਾਸ ਦੀ ਗੱਲ ਕੀਤੀ ਹੈ, ਤੇ ਤੁਸੀਂ ਉੱਥੇ ਵੀ ਮਜ਼ਾਕ ਕਰਕੇ ਆ ਗਏ। ਫਿਰ ਤੁਸੀਂ ਗੱਲ ਕਰਨ ਲੱਗੇ ਸੋਚਦੇ ਨਹੀਂ ਵੀ ਝੂਠ ਦੀ ਵੀ ਕੋਈ ਹੱਦ ਹੁੰਦੀ ਹੈ। ਜਿਹੜਾ ਇੰਨਾ ਜ਼ਿਆਦਾ ਝੂਠ ਕਿ ਪ੍ਰਧਾਨ ਮੰਤਰੀ ਜੀ ਨਾਲ ਜੀ ਸਾਡੀ ਗੱਲ ਨਹੀਂ, ਪ੍ਰਧਾਨ ਮੰਤਰੀ ਜੀ ਤਾਂ ਸਿੱਖਾਂ ਨੂੰ ਪਿਆਰ ਕਰਨ ਵਾਲੇ ਆਦਮੀ ਨੇ। ਮੈਂ ਥੋੜ੍ਹੀਆਂ ਗੱਲਾਂ ਹੋਰ ਤੁਹਾਡੇ ਨਾਲ ਕਰਾਂਗਾ as a chairman of the commission. 22,000 ਬੰਦਾ ਪੰਜਾਬ ਦੇ ਵਿੱਚ 84 ਦੇ ਰਾਇਟਸ ਤੋਂ ਆ ਕੇ ਸੈਟਲ ਹੋਇਆ ਤੇ ਮੈਨੂੰ 4 ਸਾਲ ਹੋ ਗਏ ਸਾਹਿਬ ਭਗਵੰਤ ਸਿੰਘ ਮਾਨ ਨੂੰ ਚਿੱਠੀਆਂ ਲਿਖਦੇ ਨੂੰ ਕਿ ਇੱਕ ਦੇ ਦਿਓ ਸਰਟੀਫਿਕੇਟ ਕਿ ਸਾਰੇ ਸੈਟਲ ਹੋ ਗਏ, ਅੱਜ ਤੱਕ ਵੀ ਜਵਾਬ ਨਹੀਂ ਆਇਆ। ਕੇਜਰੀਵਾਲ ਸਾਹਿਬ ਨੂੰ ਮੈਂ ਡੀਓ ਲਿਖਿਆ ਕਿ ਵਿਧਵਾ ਕਾਲੋਨੀ ਦਾ ਨਾਂ ਜਿਹੜਾ ਬਦਲ ਕੇ, ਜਦੋਂ ਇਹ ਮੁੱਖ ਮੰਤਰੀ ਸੀ, ਇਹਦਾ ਨਾਂ ਤੁਸੀਂ ਸਿੱਖ ਧਰਮ ਦੇ ਅਨੁਸਾਰ ਮਾਤਾ ਗੁਜਰੀ ਕਾਲੋਨੀ ਕਰ ਦਿਓ, ਔਨ ਰਿਕਾਰਡ ਹੈ। ਇਹਨਾਂ ਨੇ ਆਪਣੀ ਟਰਮ ਪੂਰੀ ਕੀਤੀ, ਇੱਕ ਵੀ ਕੰਮ ਸਿੱਖਾਂ ਦਾ ਨਹੀਂ ਕੀਤਾ। ਉਹ ਬੀਬੀਆਂ ਹਲੇ ਵੀ ਉਹਦੇ ਚ ਰਹਿੰਦੀਆਂ ਨੇ, ਜਿਹੜਾ ਹਾਊਸ ਹੈ ਉਹਨਾਂ ਕੋਲ ਮਾਲਕੀ ਹੈ ਨਹੀਂ ਮਕਾਨਾਂ ਦੀ। ਹੁਣ ਅਸੀਂ ਜਦੋਂ ਦੇ ਗਏ ਆ ਤੇ ਰੇਖਾ ਗੁਪਤਾ ਜੀ ਟੇਕ ਅਪ ਕਰ ਰਹੇ ਆ, ਮੈਂ ਵੀ ਟੇਕ ਅਪ ਕੀਤਾ, 114 ਬੰਦਿਆਂ ਨੂੰ ਦਿੱਤਾ ਤੇ ਇਹਨਾਂ ਨੇ ਤਾਂ ਪੰਜਾਬੀ ਟੀਚਰ ਸਕੂਲਾਂ 'ਚ ਨਹੀਂ ਲਾਏ, ਮੈਨੂੰ 10 ਵਾਰੀ ਇੰਟਰਫੀਅਰ ਕਰਨਾ ਪਿਆ। ਸੋ ਨਾ ਤਾਂ ਇਹ ਪੰਜਾਬ ਪ੍ਰਤੀ ਸਿੰਸੀਅਰ ਹੈ, ਨਾ ਪੰਜਾਬੀ ਪ੍ਰਤੀ ਸਿੰਸੀਅਰ ਹੈ, ਨਾ ਸਿੱਖ ਕੌਮ ਪ੍ਰਤੀ। ਮੈਂ ਇਹ ਨਹੀਂ ਕਹਿੰਦਾ ਕਿ ਕੋਈ ਬੰਦਾ ਕੌਮ ਪ੍ਰਤੀ ਸੀਰੀਅਸ ਹੋਵੇ, ਲੇਕਿਨ ਜਿਹੜੇ ਵਿਕਟਮ ਹੈਗੇ ਆ, ਇਹਨੂੰ ਦੂਜੇ ਪਾਸੇ ਮੁਕਾਬਲਾ ਕਰਦੇ ਆ ਹਰਿਆਣੇ ਦਾ। ਹਰਿਆਣੇ 'ਚ 121 ਬੰਦੇ 1984 ਸ਼ਹੀਦ ਹੋਏ। ਮੈਂ ਉਹਨਾਂ ਨੂੰ ਸ਼ਹੀਦ ਹੀ ਕਹਾਂਗਾ ਕਿਉਂਕਿ there was a massacre. ਕੋਈ ਬੰਦਾ ਦਾ ਉਹਨਾਂ ਨੂੰ ਕਲੈਸ਼ ਉੱਥੇ ਹੁੰਦਾ ਜਿੱਥੇ ਦੋ ਪਾਰਟੀਆਂ ਲੜਨ, ਉਹ ਇਨੋਸੈਂਟ ਲੋਕ ਮਾਰੇ ਗਏ। 41 ਸਾਲ ਬਾਅਦ ਨਾਇਬ ਸੈਣੀ ਜੀ ਨੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੇਣ ਦਾ ਫੈਸਲਾ ਕੀਤਾ। ਉਹਦੀ ਪਿੱਠ ਤੇ ਹੱਥ ਕਿਉਂ ਨਾ ਰੱਖਿਆ ਜਾਵੇ? ਬਣਦਾ ਕਿ ਨਹੀਂ ਬਣਦਾ? ਸੋ ਇਹ ਗੱਲਾਂ ਨੇ, ਮੈਂ ਇਹ ਗੱਲਾਂ ਕਲੀਅਰ ਕਰਨ ਲਈ ਤੁਹਾਡੇ ਸਾਹਮਣੇ ਬੈਠਾ ਹਾਂ ਕਿ ਪਹਿਲੀ ਗੱਲ, ਭਗਵੰਤ ਮਾਨ ਜੀ ਮਾਫੀ ਮੰਗੋ।
ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਬਾਰੇ ਮੈਂ ਨਹੀਂ ਕਹਿ ਸਕਦਾ ਗੁਰੂਆਂ ਦੀ ਕੋਈ ਬੇਅਦਬੀ ਕਰ ਸਕਦਾ, ਲੇਕਿਨ ਆਪ ਨੇ ਉਹਨਾਂ ਦੇ ਹੁਕਮਾਂ ਦੀ ਉਲੰਘਣਾ ਕੀਤੀ, ਨਾ ਤਾਂ ਉਹਨਾਂ ਦੇ ਫਲਸਫੇ ਦਾ ਪ੍ਰਚਾਰ ਕੀਤਾ। ਹਰਿਆਣੇ ਦੇ ਵਿੱਚ ਉਹਨਾਂ ਨੇ 3.5 ਲੱਖ ਬੱਚਿਆਂ ਨੇ ਲੇਖ ਲਿਖੇ ਆ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ, ਸਕੂਲ ਤੱਕ ਲੈ ਕੇ ਗਏ ਆ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ, ਔਰ ਇਹ ਸਾਰਾ ਸਾਲ ਉੱਥੇ ਚੱਲਦਾ ਰਹੇਗਾ। ਤੁਸੀਂ ਆਪਣੀ ਨੀਤੀ ਤਾਂ ਦੱਸੀ ਨਹੀਂ, ਨਾ ਵਿਧਾਨ ਸਭਾ 'ਚ ਦੱਸੀ ਆ ਕਿ ਅਸੀਂ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਦਾ ਫਲਸਫਾ ਅੱਗੇ ਲੈ ਕੇ ਜਾਵਾਂਗੇ, ਨਾ ਤੁਸੀਂ ਕੋਈ ਇਹਦੇ ਤੇ ਤੁਹਾਡਾ ਲੇਖ ਮੈਨੂੰ ਨਜ਼ਰ ਆਇਆ ਜਿਹਦੇ ਤੁਸੀਂ ਗੁਰਬਾਣੀ ਦੇ ਬਾਰੇ ਬਹੁਤ ਵੱਡਾ ਗਿਆਨ ਪ੍ਰਾਪਤ ਕੀਤਾ ਹੋਵੇ, ਨਾ ਕਿਸੇ ਗਿਆਨੀ ਪੁਰਸ਼ ਨਾਲ ਗੱਲ ਹੀ ਕੀਤੀ ਹੈ, ਨਾ ਤੁਹਾਡੀ ਸਟੇਜ ਤੇ ਕੋਈ ਆਇਆ। ਮੈਨੂੰ ਤਾਂ ਨਹੀਂ ਲੱਗਾ ਕੋਈ ਵਿਦਵਾਨ ਆਦਮੀ ਤੁਹਾਡੀ ਸਟੇਜ ਤੇ ਸੀਗਾ। ਸੋ ਇਹੋ ਜਿਹੀਆਂ ਜਿਹੜੀਆਂ ਮਜ਼ਾਕੀਆਂ ਗੱਲਾਂ ਤੁਸੀਂ ਹਰ ਜਗ੍ਹਾ ਕਰਦੇ ਹੋ, ਦੂਜਿਆਂ ਦੀ ਨਕਲਾਂ ਲਾਉਂਦੇ ਹੋ, ਇਹ ਇੱਕ ਮੁੱਖ ਮੰਤਰੀ ਦੇ ਰੈਂਕ ਅਨੁਸਾਰ ਨਹੀਂ, ਸ਼ੋਭਾ ਨਹੀਂ ਦਿੰਦੀ ਜਿਸ ਅਹੁਦੇ ਤੇ ਉਹ ਬੈਠਾ ਹੋਵੇ। ਸੋ ਇਹ ਮੈਂ ਜਿਹੜੀ ਹੈ ਇਸ ਕਰਕੇ ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ, ਸਾਡੇ ਪ੍ਰਧਾਨ ਮੰਤਰੀ ਜੀ ਸਿੱਖੀ ਨੂੰ ਪਿਆਰ ਕਰਦੇ ਆ। ਮੇਰੇ ਕੋਲ ਕਿਤਾਬ ਹੈ, ਕਿਸੇ ਨੇ ਮੰਗਾਣੀ ਹੋਵੇ ਤੇ ਭੇਜ ਦਿਆਂਗੇ ਕਿ ਜਿੰਨੇ ਕੰਮ ਮੋਦੀ ਸਾਹਿਬ ਨੇ ਕੀਤੇ, ਮੇਰੀ ਲਿਖੀ ਕਿਤਾਬ ਹੈ। ਹੁਣ ਮੈਂ ਲੋਕੀ ਗੱਲਾਂ ਕਰਦੇ ਆ ਕਿ ਤੁਸੀਂ ਗੱਲ ਕਰਦੇ ਹੋ, ਮੇਰੀ ਕਿਤਾਬ ਤਾਂ ਤਿਲਕ ਜੰਜੂ ਕਾ ਰਾਖਾ ਇਸ ਨਾਂ ਤੇ ਛਪ ਕੇ 6 ਮਹੀਨੇ ਦੀ ਇਹ ਮਾਰਕੀਟ 'ਚ ਹੈ, 6 ਮਹੀਨੇ ਤੋਂ ਵੀ ਜ਼ਿਆਦਾ ਦੀ ਦਿੱਲੀ 'ਚ ਰਿਲੀਜ਼ ਹੋਈ ਹੈ, ਤੁਹਾਡੇ ਇੱਥੇ ਚੰਡੀਗੜ੍ਹ 'ਚ ਵੀ ਰਿਲੀਜ਼ ਹੋਈ ਹੈ। ਗੁਰਮਤਿ ਦਾ ਫਲਸਫਾ ਇਕੱਲੇ ਪੜ੍ਹਦੇ ਨਹੀਂ, ਜਿਉਂਦੇ ਵੀ ਹੈਗੇ ਆ। We have to live Gurbani. ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਸੋ ਅਸੀਂ ਪੰਜਾਬ ਨੂੰ ਅੱਗੇ ਵਧੇਗਾ ਕਿਉਂਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਇਹ ਸਾਰਾ ਜਿਹੜਾ ਹੈ ਗੁਰੂਆਂ ਦੀ ਧਰਤੀ ਹੈ। ਗੁਰੂ ਸਾਹਿਬ ਗੁਰੂ ਕੇ ਮਹਿਲ ਤੋਂ ਚੱਲੇ, ਉੱਥੇ ਜਨਮ ਹੋਇਆ ਤਿਆਗਮਲ ਤੋਂ ਤੇਗ ਬਹਾਦਰ ਦਾ ਵੀ ਇੱਥੇ ਹੋਇਆ। ਫਿਰ ਉਸ ਤੋਂ ਬਾਅਦ ਜਾ ਕੇ ਜੀਵਨ ਨਿਸ਼ਾਵਰ ਕਰਨਾ ਔਰ ਦਿੱਲੀ ਦੇ ਵਿੱਚ ਉਹ ਦੁਨੀਆ ਦੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਬਡੋ ਕਲੂ ਮੇ ਸਾਕਾ ਦੀ ਗੱਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਸ ਸ਼ਹਾਦਤ ਬਾਰੇ ਲਿਖੀ ਹੈ। ਸੋ ਸਾਰੇ ਦੁਨੀਆ ਦੇ ਵਿੱਚ, ਵਿਸ਼ਵ ਦੇ ਵਿੱਚ ਉਸ ਵੇਲੇ ਨਾ ਤਾਂ ਕੋਈ ਸੰਵਿਧਾਨ ਸੀ, ਨਾ ਰਾਈਟ ਟੂ ਰਿਲੀਜਨ ਸੀ। ਰਾਜੇ ਦਾ ਧਰਮ ਹੀ ਰਾਜ ਧਰਮ ਹੁੰਦਾ ਸੀਗਾ, ਸਾਰੇ ਲੋਕਾਂ ਨੂੰ ਮੰਨਣਾ ਪੈਂਦਾ ਸੀ। ਇੱਥੇ ਹਿੰਦੁਸਤਾਨ 'ਚ ਵੀ ਇਹੀ ਗੱਲ ਹੋਈ ਕਿ ਔਰੰਗਜ਼ੇਬ ਜਿਹੜਾ ਇਫਤਿਖਾਰ ਖਾਨ ਦੇ ਰਾਹੀਂ ਕਸ਼ਮੀਰੀ ਪੰਡਤਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ। ਜਦੋਂ ਉਹਨਾਂ ਵਿਚਾਰਿਆਂ ਨੇ 6 ਮਹੀਨੇ ਪਹਿਲਾਂ ਆ ਕੇ ਇੱਥੇ ਕੀਤਾ, ਸਾਨੂੰ 6 ਮਹੀਨੇ ਦਾ ਟਾਈਮ ਦਿਓ, ਅਸੀਂ ਸਾਰੇ ਇਸਲਾਮ ਧਾਰਨ ਕਰ ਲਾਂਗੇ। ਤੇ ਜਦੋਂ ਗੁਰੂ ਸਾਹਿਬ ਕੋਲ ਆਏ ਤੇ ਗੁਰੂ ਸਾਹਿਬ ਨੇ ਹੌਸਲਾ ਦਿੱਤਾ ਕਿ ਨਹੀਂ, ਤੁਸੀਂ ਨਾ ਕਰੋ। ਉਹਨਾਂ ਨੂੰ ਜਾ ਕੇ ਇਫਤਿਖਾਰ ਖਾਨ ਰਾਹੀਂ 12 ਚਿੱਠੀਆਂ ਭੇਜੀਆਂ ਕਿ ਜਾਓ, ਜਾ ਕੇ ਦੱਸ ਦਿਓ ਕਿ ਜੇ ਹਿੰਦ ਦਾ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਇਸਲਾਮ ਧਾਰਨ ਕਰ ਲੈਣਗੇ ਤੇ ਅਸੀਂ ਸਾਰੇ ਇਸਲਾਮ ਵੀ ਧਾਰਨ ਕਰ ਲਾਂਗੇ। ਸੋ ਉਸੇ ਫਲਸਫੇ ਨੂੰ ਜੀਣ ਲਈ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ, ਜਿਹਨੂੰ ਇਸ ਤਰ੍ਹਾਂ ਕਰਕੇ ਰੋਲਣਾ ਨਹੀਂ ਚਾਹੀਦਾ, ਕੰਟਰੋਵਰਸੀ ਨਹੀਂ ਹੋਣੀ ਚਾਹੀਦੀ, ਸਾਰਿਆਂ ਨੂੰ ਮਿਲ ਕੇ ਕੰਮ ਕਰਨਾ ਚਾਹੀਦਾ। ਤੇ ਮੈਂ ਇਸੇ ਗੱਲ ਕਰਨ ਲਈ, ਸਪਸ਼ਟ ਕਰਨ ਲਈ ਤੁਹਾਡੇ ਵਿੱਚ ਹਾਜ਼ਰ ਹੋਇਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਲਾਲਪੁਰਾ ਜੀ, ਮੇਰੇ ਇੱਕ ਸਵਾਲ ਦਾ ਜਵਾਬ ਦਿਓ ਕਿ ਗੁਰੂ ਗ੍ਰੰਥ ਸਾਹਿਬ ਕੀ ਬੇਅਦਬੀ ਕਿੱਦਾਂ ਹੋਈ?
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋਈ, ਮੈਂ ਗੁਰੂ ਗ੍ਰੰਥ ਸਾਹਿਬ ਸ਼ਬਦ ਨਹੀਂ ਵੇਚਦਾ। ਗੱਲ ਇਹ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਤੁਸੀਂ ਉੱਥੇ ਸਮਾਗਮ ਕਰ ਰਹੇ ਹੋ ਤੇ ਚਰਚਾ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਹੋਣੀ ਚਾਹੀਦੀ ਸੀ, ਉਹਨਾਂ ਦੇ ਜੀਵਨ ਦਾ ਹੋਣਾ ਚਾਹੀਦਾ ਸੀ, ਉਹਨਾਂ ਦੇ ਫਲਸਫੇ ਦੀ ਹੋਣੀ ਚਾਹੀਦੀ। ਹੁਣ ਆਪ ਜੀ ਨੇ ਗੱਲ ਗੁਰੂ ਗ੍ਰੰਥ ਸਾਹਿਬ ਦੀ ਕੀਤੀ। ਗੁਰੂ ਗ੍ਰੰਥ ਸਾਹਿਬ ਜਿਹੜਾ ਨਾ ਪ੍ਰਗਟ ਗੁਰਾਂ ਕੀ ਦੇਹ ਹੈ। ਅੱਜ ਜਿਹੜਾ ਗੁਰੂ ਹੈ ਸਾਡਾ ਗੁਰੂ ਤੇਗ ਬਹਾਦਰ, ਗੁਰੂ ਗ੍ਰੰਥ ਸਾਹਿਬ 'ਚ ਬੈਠੇ ਹੈ। ਗੱਲ ਉਹਨਾਂ ਦੀ, ਜੇ ਅਸੀਂ ਸਾਰੇ ਗੁਰੂ ਉਹਨਾਂ ਨੂੰ ਮੰਨਦੇ ਹਾਂ, He is the living Guru, ਤੇ ਸ਼ਬਦ ਗੁਰੂ ਹੈਗਾ, ਤੇ ਸ਼ਬਦ ਦੀ ਬੇਅਦਬੀ ਹੋਈ। ਗੁਰੂ ਤੇਗ ਬਹਾਦਰ ਸਾਹਿਬ ਦੀ ਬੇਅਦਬੀ ਕਿਵੇਂ ਨਹੀਂ ਹੋਈ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਵੇਂ ਨਹੀਂ ਹੋਈ, ਜਦੋਂ ਕਿ ਸ਼ਬਦ ਗੁਰੂ ਆ?
ਲਾਲਪੁਰਾ ਸਾਹਿਬ, ਮੇਰਾ ਤੁਹਾਨੂੰ ਸਾਰਿਆਂ ਨੂੰ ਸਵਾਲ ਹੈ, ਤੁਸੀਂ ਅਸ਼ਵਨੀ ਸ਼ਰਮਾ ਜੀ ਦਾ ਸੰਬੋਧਨ ਸੁਣਿਆ ਸੈਸ਼ਨ ਵਾਲਾ? ਕਿਸੇ ਨੇ ਸੁਣਿਆ ਤੁਹਾਡੇ ਚੋਂ?
ਜੀ।
ਉਹਨਾਂ ਨੇ ਪੰਜ ਲਾਈਨਾਂ ਬੋਲੀਆਂ।
ਜੀ।
ਪੰਜ ਲਾਈਨਾਂ ਕੀ ਸੀਗੀਆਂ? ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਦੇ ਪੁੱਤਰ ਗੁਰੂ ਤੇਗ ਬਹਾਦਰ ਦਾ ਜਨਮ ਪਟਨਾ ਸਾਹਿਬ ਵਿਖੇ ਹੋਇਆ, ਜਨਮ ਭੂਮੀ ਪਟਨਾ ਸਾਹਿਬ, ਕਰਮ ਭੂਮੀ ਅਨੰਦਪੁਰ ਸਾਹਿਬ, ਤੇ ਉਹਨਾਂ ਦੇ ਅੰਤਿਮ ਦਿਨ ਨਾਂਦੇੜ, ਜੋ ਕਿ ਮੱਧ ਪ੍ਰਦੇਸ਼ 'ਚ ਹੈ, ਉੱਥੇ ਹੋਏ। ਉਹਨਾਂ ਨੇ ਭਾਈ ਜੈਤਾ ਜੀ ਨੂੰ ਭਾਈ ਜੈਤੋ ਜੀ ਕਿਹਾ, ਉਹਨਾਂ ਨੇ ਭਾਈ ਸਤੀ ਦਾਸ ਨੂੰ ਭਾਈ ਸਤੀ ਸਿੰਘ ਕਿਹਾ। ਇਹ ਅਸ਼ਵਨੀ ਸ਼ਰਮਾ ਜੀ ਦਾ ਰਿਕਾਰਡਡ ਸਟੇਟ ਉੱਥੇ ਹੈ ਸੰਬੋਧਨ।
ਤੁਸੀਂ ਇਹਦੇ ਬਾਰੇ ਅਸ਼ਵਨੀ ਜੀ ਨਾਲ ਗੱਲ ਕਰ ਲਿਓ।
ਤੁਸੀਂ ਸਾਰੇ ਮੁਅੱਜ਼ਿਜ਼ ਹੋ, ਤੁਸੀਂ ਸੈਸ਼ਨ ਅਮਨ ਅਰੋੜਾ ਨੂੰ ਪੰਜ ਅੱਖਰ ਨਹੀਂ ਆਉਂਦੇ ਹੋਣੇ।
ਨਹੀਂ, ਦੇਖੋ ਗੱਲ ਇਹ ਹੈ,
ਕਾਰਜਕਾਰੀ ਪ੍ਰਧਾਨ ਜੇ ਸੈਸ਼ਨ ਦੇ ਵਿੱਚ ਇਹੋ ਜਿਹਾ ਸੰਬੋਧਨ ਕਰ ਰਹੇ
ਮੇਰੇ ਕੋਲ ਕੋਈ ਐਸੇ ਹਾਂਜੀ, ਵੀਡੀਓ ਸੁਣ ਲੈਂਦੇ।
ਵੀਡੀਓ ਸੁਣਦੇ ਆ। ਵੀਡੀਓ ਸੁਣ ਲੈਂਦੇ।
ਹਾਂ।
ਸੁਣਾ।
ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਇਹ ਪੂਰੀ ਜਿਹੜੀ ਸਿਆਸਤ ਹੁਣ ਹੋ ਰਹੀ ਹੈ, ਲੇਕਿਨ ਜੋ ਐਸਜੀਪੀਸੀ ਜਾਂ ਜਿਹੜੀਆਂ ਰਿਲੀਜੀਅਸ ਬਾਡੀਜ਼ ਨੇ ਜਾਂ ਇੰਸਟੀਟਿਊਸ਼ਨਸ ਨੇ, ਉਹਨਾਂ ਨੂੰ ਵੀ ਅੱਗੇ ਹੋ ਕੇ ਆਉਣਾ ਚਾਹੀਦਾ ਸੀ, ਸਰਕਾਰਾਂ ਨੂੰ ਇੱਕ ਬੈਕ ਸੀਟ ਤੇ ਰੱਖਣਾ ਚਾਹੀਦਾ ਸੀ ਤੇ ਰਿਲੀਜੀਅਸ ਬਾਡੀਜ਼ ਨੂੰ ਆਰਗੇਨਾਈਜ਼ ਕਰਨਾ ਚਾਹੀਦਾ ਸੀ, ਚਾਹੇ ਉਹ ਪੰਜਾਬ ਹੋਵੇ, ਚਾਹੇ ਦਿੱਲੀ ਹੋਵੇ, ਚਾਹੇ ਹਰਿਆਣਾ ਹੋਵੇ।
ਗੱਲ ਇਹ ਹੈ ਕਿ ਹਰ ਸਿੱਖ ਨੂੰ ਜਾਂ ਹਰ ਉਹ ਵਿਅਕਤੀ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਵਿਸ਼ਵਾਸ ਰੱਖਦਾ ਚਾਹੀਦਾ, ਉਹਨੂੰ ਇਹ ਜਿਹੜਾ ਹੈ ਗੁਰੂ ਸਾਹਿਬ ਦਾ ਫਲਸਫਾ ਆਪਣੇ ਹਿਰਦੇ 'ਚ ਵਸਾਉਣਾ ਚਾਹੀਦਾ ਤੇ ਇਹਦਾ ਲੈ ਕੇ ਅੱਗੇ ਚੱਲਣਾ ਚਾਹੀਦਾ। ਉਹਦਾ ਕਾਰਨ ਕੀ ਹੈ? ਸਿੱਖਾਂ 'ਚ ਤਾਂ ਇਹ ਰਿਵਾਜ ਹੀ ਹੈ ਨਹੀਂ ਸ਼ਤਾਬਦੀਆਂ ਮਨਾਉਣ ਦਾ। ਅਸੀਂ ਤਾਂ ਕਹਿੰਦੇ ਹਾਂ, ਮਹਾ ਦਿਵਸ ਮੂਰਤ ਭਲੇ ਜਾ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਅਸੀਂ ਗੁਰੂ ਨਾਨਕ ਸਾਹਿਬ ਦਾ 100 ਸਾਲਾ ਪ੍ਰਕਾਸ਼ ਪੁਰਬ ਗੁਰੂ ਅਮਰਦਾਸ ਪਾਤਸ਼ਾਹ ਦੇ ਜੀਵਨ ਕਾਲ 'ਚ ਆਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਉਸ ਬਾਰੇ ਖਾਮੋਸ਼ ਹੈ, ਭਾਈ ਗੁਰਦਾਸ ਦੀ ਬਾਣੀ ਵੀ ਖਾਮੋਸ਼ ਹੈ। ਗੁਰੂ ਸਾਹਿਬ ਦਾ 200 ਸਾਲਾ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਜਿਹੜਾ ਹੈ, ਇਹ ਉਸ ਵੇਲੇ ਆਇਆ ਸੀਗਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਆ ਗੁਰਤਾ ਗੱਦੀ ਤੇ ਬਿਰਾਜਮਾਨ ਸੀ। ਉਸ ਵੇਲੇ ਵੀ ਕੋਈ ਨਹੀਂ ਮਨਾਇਆ ਗਿਆ। ਤੀਜੀ ਗੱਲ ਹੈ, ਜਿਹੜੀ ਅਸੀਂ 350 ਸਾਲਾ ਮਨਾਇਆ, ਇਹ ਜਿਹੜਾ ਇਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਆਇਆ ਸੀ। 200 ਸਾਲਾ ਜਿਹੜੇ ਹੈ ਉਹਨਾਂ ਦੇ, ਜਦੋਂ 1825 'ਚ ਉਹਨਾਂ ਦਾ ਰਾਜ ਸੀ, ਉਹਨਾਂ ਨੇ 150 ਸਾਲਾ ਨਹੀਂ ਮਨਾਇਆ। ਇਹ ਗੱਲਾਂ 1969 'ਚ ਚੱਲੀਆਂ, ਜਦੋਂ ਗੁਰੂ ਨਾਨਕ ਸਾਹਿਬ ਦਾ 500 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਉਸ ਤੋਂ ਬਾਅਦ ਉਦੋਂ ਵੀਵੀ ਗਿਰੀ ਜੀ ਰਾਸ਼ਟਰਪਤੀ ਵੀ ਸੀ, ਖਾਨ ਅਬਦੁਲ ਗਫਾਰ ਖਾਨ ਵੀ ਸੀ ਤੇ ਆਪਣੇ ਦਲਾਈ ਲਾਮਾ ਜੀ ਵੀ ਸੀ, ਹੋਰ ਧਾਰਮਿਕ ਲੀਡਰ ਸੀ ਤੇ ਸਰਦਾਰ Gurnam Singh, Chief Minister Justice Gurnam Singh ਹਾਜ਼ਰ ਸੀ ਤੇ ਨਾਲ ਸੰਤ ਫਤਿਹ ਸਿੰਘ ਹਾਜ਼ਰ ਸੀ, ਸੰਤ ਚੰਨਣ ਸਿੰਘ ਹਾਜ਼ਰ ਸੀ। ਉਹ ਐਸਜੀਪੀਸੀ ਨੇ ਅੱਗੇ ਲੱਗ ਕੇ ਮਨਾਇਆ ਸੀ। ਉਸ ਤੋਂ ਬਾਅਦ ਜਿੰਨੇ ਸਮਾਗਮ ਬਣੇ, ਰਾਜਨੀਤਿਕ ਪਾਰਟੀਆਂ ਨੇ, ਭਾਵੇਂ ਗੁਰੂ ਨਾਨਕ ਸਾਹਿਬ ਦਾ 550 ਸਾਲਾ ਹੋਵੇ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੋਵੇ, ਸਾਰਿਆਂ ਨੇ ਰਾਜਨੀਤੀ ਲਈ ਮਨਾਇਆ, ਜਦੋਂ ਕਿ ਰਾਜਨੀਤਿਕ ਪਾਰਟੀਆਂ ਨੂੰ ਗੁਰੇਜ਼ ਕਰਨਾ ਚਾਹੀਦਾ। ਭਾਰਤੀ ਜਨਤਾ ਪਾਰਟੀ ਨੇ ਇਸੇ ਕਰਕੇ ਕਿਸੇ ਵੀ ਸਮਾਗਮ ਨੂੰ ਸਤਿਕਾਰ ਤਾਂ ਪੇਸ਼ ਕੀਤਾ, ਇਹਨੂੰ ਲੋਕਾਂ 'ਚ ਸਮਾਗਮ ਨਹੀਂ ਬਣਾਉਣ ਦੀ ਗੱਲ ਨਹੀਂ ਕੀਤੀ। ਅਸੀਂ ਹੁਣ ਵੀ ਦਿੱਲੀ ਦੇ ਵਿੱਚ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਸੀ, ਹਰਿਆਣੇ ਸਰਕਾਰ ਸਹਿਯੋਗ ਕਰ ਰਹੀ ਸੀ। ਹਰਿਆਣੇ ਦੇ ਵਿੱਚ ਉਸੇ ਪੈਟਰਨ ਤੇ ਜਿਹੜਾ 1969 ਵਾਲਾ ਦਿੱਲੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਸੀ, ਸਰਕਾਰ ਸਹਿਯੋਗ ਕਰ ਰਹੀ ਸੀ। ਇੱਥੇ ਵੀ ਸਾਡੇ ਕਲਚਰਲ ਅਫੇਅਰ ਦੇ ਮਿਨਿਸਟਰ ਜਿਹੜੇ ਇਹਨੂੰ ਹੈੱਡ ਕਰਦੇ ਆ, ਉਹ ਅਨੰਦਪੁਰ ਸਾਹਿਬ ਦੇ ਵਿੱਚ ਸਾਡੇ ਨਾਲ ਸੀ। ਉਹਨਾਂ ਨੂੰ ਤਾਂ ਕਿਸੇ ਸਟੇਜ ਤੇ ਇਹਨਾਂ ਨੇ ਮੇਰੇ ਖਿਆਲ ਬੁਲਾਇਆ ਵੀ ਨਹੀਂ, ਨਹੀਂ ਤਾਂ ਉਹ ਜ਼ਰੂਰ ਜਾ ਕੇ ਆਉਂਦੇ ਜਦੋਂ ਉੱਥੇ ਆਉਂਦੇ ਸੀ।
ਤਾਂ ਤੁਹਾਨੂੰ ਲੱਗਦਾ ਕਿ ਇੱਕ, ਆਈ ਮੀਨ, ਜੇਕਰ ਇੱਥੇ ਸੀਐਮ ਸਾਹਿਬ ਆ ਜਾਂਦੇ ਔਰ ਮੱਥਾ ਟੇਕ ਲੈਂਦੇ ਆ ਕੇ ਤੇ ਕੋਈ ਵੱਡੀ ਚੀਜ਼ ਨਹੀਂ ਹੁੰਦੀ, ਜਾਂ ਤੁਸੀਂ ਸਾਂਝਾ ਨਹੀਂ ਸੀ ਕਰਨਾ ਚਾਹੁੰਦੇ ਸਟੇਜ ਇਹ ਆਮ ਆਦਮੀ ਪਾਰਟੀ ਲੀਡਰਸ ਦੇ ਨਾਲ?
ਨਹੀਂ, ਗੱਲ ਤਾਂ ਇਹ ਵੀ ਸਟੇਜ ਗੁਰੂਆਂ ਵਾਸਤੇ ਲਾਈ, ਜਦੋਂ ਇਹਨਾਂ ਨੇ ਸੈਸ਼ਨ ਦੇ ਵਿੱਚ ਹੀ ਗੱਲ ਗੁਰੂਮਤ ਦੀ ਕੀਤੀ ਨਹੀਂ ਤੇ ਸਟੇਜ ਤਾਂ ਕਿਹੜੀ ਹਲੇ। ਫਿਰ ਉਹ ਦਿਨ ਵੀ ਕਿਹੜਾ ਹੈ? ਸ਼ਹਾਦਤ ਦਾ ਦਿਨ ਤਾਂ ਦਿੱਲੀ 'ਚ ਮਨਾਇਆ ਗਿਆ, ਸ਼ਹਾਦਤ ਦਿੱਲੀ 'ਚ ਹੋਈ ਤੇ ਇੱਥੇ ਤਾਂ ਸ਼ਹਾਦਤ ਨਹੀਂ ਹੋਈ, ਇੱਥੋਂ ਤਾਂ ਚੱਲ ਕੇ ਗਏ। ਜਾਂ ਤਾਂ ਇਹਨਾਂ ਨੂੰ ਇਸੇ ਕਰਕੇ ਮੈਂ ਤਾਂ ਅਗਿਆਨਤਾ ਦੱਸੀ ਹੈ ਕਿ ਜਿਸ ਦਿਨ ਗੁਰੂ ਸਾਹਿਬ ਚੱਲੇ ਸੀ ਇੱਥੋਂ, ਜਾਂ ਤਾਂ ਉਸ ਦਿਨ ਕਰ ਲੈਂਦੇ, ਜਾਂ ਜਦੋਂ ਸੀਸ ਵਾਪਸ ਆਇਆ, ਹਲੇ ਕਈ ਦਿਨ ਹੈਗੇ ਆ, ਉਸ ਦਿਨ ਦਾ ਸਮਾਗਮ ਕਰਦੇ। ਇਹੀ ਤਾਂ ਅਗਿਆਨਤਾ ਹੈ।
ਮਤਲਬ ਸਿੱਧੇ ਸ਼ਬਦਾਂ 'ਚ ਕਹਿ ਰਹੇ ਹੋ ਕਿ ਇਹਨਾਂ ਦਿਨਾਂ 'ਚ ਨਹੀਂ ਹੋਣਾ ਚਾਹੀਦਾ ਸੀ।
ਨਹੀਂ, ਮੈਨੂੰ ਕੋਈ ਜਦੋਂ ਮਹਾਂ ਦਿਵਸ ਮੂਰਤ ਭਲੇ, ਮੈਂ ਇਹ ਗੱਲ ਕਰ ਰਿਹਾ, ਜਦੋਂ ਮਰਜ਼ੀ ਕਰੋ, ਅਸੀਂ ਤਾਂ ਰੋਜ਼ ਪਾਠ ਕਰ।
ਦੂਜਾ ਸਵਾਲ, ਤੁਸੀਂ ਮੰਗ ਕਰਦੇ ਹੋ ਅਕਾਲ ਤਖਤ ਤੋਂ ਕਿ ਇਹਨਾਂ ਨੂੰ ਬੁਲਾ ਕੇ ਤਨਖਾਹ ਲਾਈ ਜਾਵੇ ਇਹਨਾਂ ਨੂੰ?
ਮੈਂ ਦੇਖੋ, ਮੇਰੀ ਗੱਲ ਸੁਣੋ, ਮੈਂ ਕਿਸੇ ਨੂੰ ਕਿਸੇ ਦੂਜੀ ਅਦਾਲਤ 'ਚ ਪੇਸ਼ ਕਰਨ ਦੇ ਨਾਲੋਂ ਬਿਹਤਰ ਹੈ ਦਿਲ ਦੀ ਅਦਾਲਤ 'ਚ ਹੋ, ਕਿਉਂਕਿ ਗੁਰਬਾਣੀ ਕਹਿੰਦੀ ਹੈ ਅੰਦਰ ਦਾ ਦੀਵਾ ਜਗਾਓ।
ਜਿਹੜੀ ਹੈ ਨਾ, ਅਸੀਂ ਅੰਦਰੋਂ ਹਨੇਰਾ ਹੈ ਸਾਡੇ। ਪੋਥੀ ਪੁਰਾਣ ਕਮਾਈਐ, ਭਉ ਬੱਟੀਏ ਤਨ ਪਾਈਐ, ਸੱਚ ਬੂਝਣ ਆਣ ਜਲਾਈਐ। ਇਹ ਤੇਲ ਦੀਵਾ ਇਉਂ ਜਲੈ, ਕਰ ਚਾਨਣ ਸਾਹਿਬ ਤੋਂ ਮਿਲੈ। ਅੰਦਰ ਦਾ ਦੀਵਾ ਜਗਾਓ ਨਾ, ਲੋਕਾਂ ਨੂੰ ਨਾ ਗੁੰਮਰਾਹ ਕਰੋ। ਸੋ ਗੁਰਬਾਣੀ ਦੇ ਸਿਧਾਂਤ ਤੇ ਚੱਲੋ।
Thank you ਜੀ, ਧੰਨਵਾਦ ਜੀ।
ਦੂਸਰਾ ਸਰ, ਜਿਸ ਤਰੀਕੇ ਨਾਲ ਕੇਂਦਰ ਸਰਕਾਰ ਦੇ ਵੱਲੋਂ ਐਸਵਾਈਐਲ ਨੂੰ ਲੈ ਕੇ ਉਹਨਾਂ ਹੱਥ ਵਿੱਚ ਚਲੀ ਗਈ ਹੈ ਕਿ ਪੰਜਾਬ ਔਰ ਹਰਿਆਣਾ ਆਪਸ ਦੇ ਵਿੱਚ ਇਸ ਮੁੱਦੇ ਨੂੰ ਨਿਬੇੜਨਗੇ।
ਕਰਨਾ ਅੱਜ ਇਸ ਇਸ਼ੂ ਤੇ ਰਹਿਣ ਦਿਓ ਅੱਜ ਇਸ਼ੂ ਰਹਿਣ ਦਿਓ, ਅੱਜ ਇਸ਼ੂ। Thank you.
Thank you.